ਪੰਜ ਕੱਟੀਆਂ ਨੇ ਇਹ, 6 ਕੱਟੀਆਂ ਨੇ। ਇੱਕ ਤਾਂ ਪੂਰੀ ਵੱਡੀ ਕੱਟੀ ਆ, ਗੱਭ ਹੋਣ ਦੇ 5-4 ਮਹੀਨਿਆਂ 'ਚ। ਮੱਝ ਦੀ ਬਹੁਤ ਟੌਪ ਦੀ ਆ ਇਹ। ਇਹ ਵੀ ਕੱਟੀ ਹੈ ਸੀਮਨ ਦੀ ਆ, ਪਰ ਇਹ ਨਹੀਂ ਪਤਾ ਕਿਹੜੇ ਸੀਮਨ ਦੀ ਆ। ਥਣ ਥੁਣ ਪੂਰਾ ਚੰਗਾ ਕੱਟੀ ਦਾ, ਚਾਰੇ ਥਣ ਤੁਸੀਂ ਦੇਖ ਸਕਦੇ ਹੋ। ਪਿੱਠ ਪੂੜਾ ਵੀ ਪੂਰਾ ਸੋਹਣਾ ਕੱਟੀ ਦਾ। ਇੱਕ ਇਹ ਕੱਟੀ ਹੈਗੀ, ਪੂਰੀ ਲੰਬੀ ਕੱਟੀ ਆ ਇਹ। ਵੇਲ ਵੂਲ ਪੂਰੀ ਲੰਬੀ ਆ। ਇਹ ਵੀ ਉਹਨਾਂ ਦੇ ਮੰਨ ਕੇ ਚੱਲੋ ਵੀ ਪਿੰਡ 'ਚ ਸਾਹਣ ਰੱਖਿਆ ਸੀ, ਉਹ ਸਾਹਣ ਦੀ ਕੱਟੀ ਆ। ਉਹਦੀਆਂ ਕੱਟੀਆਂ ਪਹਿਲੇ ਸੂਏ ਵਧੀਆ ਦੁੱਧ ਤੇ ਆਈਆਂ, 18 18 19 19 ਕਿਲੋ ਦੁੱਧ ਵੀ ਹੈਗਾ ਉਹ ਸਾਹਣ ਦੀਆਂ ਕੱਟੀਆਂ ਦਾ। ਤੇ ਮਿਲਕ ਰਿਕਾਰਡ ਵਾਲੇ ਪਾਸੇ ਆਮ ਕੱਟੀਆਂ ਨਾਲੋਂ ਵੀ ਘੱਟੋ ਘੱਟ 1 ਫੁੱਟ ਲੰਬੀ ਪਈ ਆ। ਸਿੰਗ ਵੀ ਬਿਲਕੁਲ ਕੁੰਡਾ ਕਰਦੀ ਜਾਂਦੀ ਆ। ਪਿੱਠ ਪੂੜਾ ਵੀ ਤੁਸੀਂ ਦੇਖ ਸਕਦੇ ਹੋ। ਪਿੰਡ 'ਚ ਸਾਹਣ ਰੱਖਿਆ ਸੀ, ਉਹਦੀ ਕੱਟੀ ਹੈਗੀ ਇਹ। ਸਾਹਣ ਵੀ ਬਹੁਤ ਟੌਪ ਦਾ ਸਾਹਣ, ਬਿਨਾਂ ਨੱਥ ਤੋਂ ਰੱਖਿਆ ਹੋਇਆ ਹੈਗਾ। ਇਹ 2 ਨੰਬਰ ਵਾਲੀ ਕੱਟੀ ਆ, ਇਹ 1 ਨੰਬਰ ਵਾਲੀ, ਇਹ ਤੀਜੇ ਨੰਬਰ ਤੇ ਆ ਗਈ। ABC ਦੇ ਸੀਮਨ ਦੀ ਕੱਟੀ ਹੈਗੀ ਇਹ। ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ ਇਹ। ਪਿੱਠ ਪੂੜਾ ਵੀ ਤੁਸੀਂ ਦੇਖ ਸਕਦੇ ਹੋ। ਥਣ ਵੀ ਇਹਦੇ ਚਾਰੇ ਤੁਸੀਂ ਦੇਖ ਸਕਦੇ ਹੋ। 2 ਨੰਬਰ ਇੱਕ ਥੋੜੀ ਜਿਹੀ ਪੂਛ ਚਿੱਟੀ ਹੈ ਇਹਦੀ। ਇੱਕ ਇਹ ਕੱਟੀ ਆ, ਇਹ 500 ਆਹ 75 77 ਦੀ ਕੱਟੀ ਹੈਗੀ ਇਹ। ਟੀਕਾ ਵੀ ਭਰਾਇਆ ਸੀਗਾ ਉਹਨੇ, ਚਲੋ ਲੈਤੀ ਵੀ ਆਪਾਂ ਥੋੜੀ ਜਿਹੀ ਉੱਚੀ ਰੇਂਜ 'ਚ ਹੀ ਆ ਇਹ, ਬਹੁਤ ਮੁਸ਼ਕਲ ਨਾਲ ਲੈਤੀ ਹੈ ਕੱਟੀ। ਤੇ ਪਰ ਸਿੰਗ ਤੋਂ ਵੀ ਆਪਾਂ ਨੂੰ ਪਤਾ ਹੈਗਾ ਬਿਲਕੁਲ z-black ਆ। ਸਿੰਗ ਦਾ ਵੀ ਆਪਾਂ ਨੂੰ ਥੋੜਾ ਪਤਾ ਹੈਗਾ ਇਹਦਾ ਵੀ ਸਿੰਗ 75 77 ਦੀ ਦਾ, ਇਹ ਸ਼ੇਪ ਦਾ ਹੀ ਸਿੰਗ ਜਾਂਦਾ ਕੱਟੀ ਦਾ। ਤੇ ਝੋਲੀ ਵੀ ਤੁਸੀਂ ਦੇਖ ਸਕਦੇ ਹੋ, ਅੱਡਰ ਦੀ ਬਣਤਰ, ਤੇ ਥਣ ਵੀ ਤੁਸੀਂ ਚਾਰੇ ਦੇਖ ਸਕਦੇ ਹੋ। ਬਹੁਤ ਸਪੇਸ ਥਣਾਂ ਦਾ ਸੰਨ ਪਿਆ, ਚਾਰੇ ਥਣਾਂ ਦਾ ਪੂਰਾ ਸਪੇਸ ਆ। 75 77 ਦੀ ਆ ਕੱਟੀ ਇਹ। ਇਹ ਬੀਰਾਬਲੀ ਦੇ ਸੀਮਨ ਦੇ ਆਪਣਾ ਮਿੱਤਰ ਪਿਆਰਾ ਅਸ਼ੋਕ ਡਾਕਟਰ ਉਸੇ ਨੇ ਸੀਮਨ ਰੱਖਿਆ ਸੀਗਾ। ਇਹ ਸਾਣ ਦੀ ਆ ਕੱਟੀ, ਉਹਦਾ ਆਪਾਂ ਕੁਛ ਕਹਿ ਨਹੀਂ ਸਕਦੇ ਸਾਣ ਜਾਂ ਸੀਮਨ ਨੂੰ ਦੱਸਦਾ ਅਗਲਾ ਚੰਗੇ ਸਾਣ ਦੀ ਆ ਜਾਂ ਸੀਮਨ ਦੀ ਦੱਸਦਾ, ਇਹ ਨਹੀਂ ਆਪਾਂ ਕਹਿ ਸਕਦੇ ਉਹਦੇ ਬਾਰੇ। ਕੱਟੀ ਪੂਰੀ ਟੌਪ ਦੀ ਆ, ਮੱਝ ਦੇ ਹਿਸਾਬ ਨਾਲ ਲੈਤੀ ਆਪਾਂ। ਮੱਝ ਉਹਦੀ ਪੂਰੀ ਟੌਪ ਦੀ ਸੀ, ਨਾਰਮਲ ਸੇਵਾ ਤੇ 17 18 ਕਿਲੋ ਦੁੱਧ ਕੱਢਦੀ ਰਹੀ ਆ। ਇੱਕ ਇਹ ਕੱਟੀ ਹੈਗੀ, ਇਹ ਵੀ ਪੂਰੇ ਖੁੱਲੇ ਕੱਦ ਦੀ ਵਜਨ ਵਾਲੀ ਕੱਟੀ ਹੈਗੀ। ਇਹ ਬਾਪ ਸਾਈਡ ਤੋਂ ਅਗਲਾ ਰੁਸਤਮ ਹਿੰਦ ਦੀ ਕਹਿ ਰਹੀ, ਪਰ ਇਹ ਨਹੀਂ ਆਪਾਂ ਕਹਿ ਸਕਦੇ ਵੀ ਰੁਸਤਮ ਹਿੰਦ ਦਾ ਟੀਕਾ ਲੱਗਿਆ ਹੋਇਆ। ਤੇ ਖੁੱਲੀ ਜਾਤਾ ਕੱਟੀ ਦੇ, ਪਿੱਠ ਪੂੜਾ ਵੀ ਦੇਖ ਸਕਦੇ ਹੋ ਤੁਸੀਂ, ਥਣ ਵੀ ਤੁਸੀਂ ਦੇਖ ਸਕਦੇ ਹੋ।
ਸਰੀਰ ਦਾ ਬਣਤਰ ਵੀ ਪੂਰਾ ਟੌਪ ਦਾ। ਇੱਕ ਛੋਟੀ ਕੱਟੀ ਹੈਗੀ, ਇਹ HLDB ਦੇ ਸੀਮਨ ਦੀ ਕੱਟੀ ਹੈਗੀ। ਇਹ ਸਰਕਾਰੀ ਹਸਪਤਾਲ ਚੋਂ ਸੀਮਨ ਰਖਾਇਆ ਸੀ ਉਹਨਾਂ ਨੇ। ਥਾਣਾ ਥੁਣਾ ਦੀ ਬਣਤਰ ਇਹਦੀ ਪੂਰੀ ਸੋਹਣੀ ਆ ਕੱਟੀ ਦੀ, ਝੋਲੀ ਝੋਲੀ ਪੂਰੀ ਵਧੀਆ, ਥੋੜੀ ਜਿਹੀ ਖੜ ਘੱਟ ਰਹੀ ਆ, ਦੇਖ ਸਕਦੇ ਹੋ ਤੁਸੀਂ। ਛੋਟੀ ਆ ਹਜੇ ਕੱਟੀ ਹੈ, 8-10 ਮਹੀਨਿਆਂ ਦੇ ਲਗਭਗ ਕੱਟੀ ਹੈਗੀ ਇਹ। 6 ਕੱਟੀਆਂ ਨਹੀਂ ਇਹ। ਇਹ ਕੱਟੀ ਆ, ਇਹ ਕੱਟੀ ਦਾ ਰੇਟ ਹੈਗਾ 47,000 ਰੁਪਏ, ਜਿਹੜੀ ਵੱਡੀ ਕੱਟੀ ਆ। ਇਹਨਾਂ ਚਾਰਾਂ ਕੱਟੀਆਂ ਦਾ ਰੇਟ ਹੈਗਾ 40,000 ਰੁਪਏ। ਜਿਸ ਕਿਸੇ ਵੀ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਇਹਦਾ ਰੇਟ ਹੈਗਾ 25,000 ਰੁਪਈਆ। ਇਹਦਾ ਵੀ 40,000, ਇਹਦਾ ਵੀ 40,000, ਇਹਦਾ ਵੀ 40,000, ਇਹਦਾ ਵੀ। ਇਹਦੇ 'ਚ ਖਰੀਦਣ ਵੇਲੇ 2-4 ਹਜ਼ਾਰ ਦਾ ਫਰਕ ਆ, 2-2 3-3 ਹਜ਼ਾਰ ਦਾ। ਇਹ ਕੱਟੀ ਆਪਾਂ ਮਹਿੰਗੀ ਖਰੀਦੀ ਸੀਗੀ, ਇਹਦਾ ਵੀ ਆਪਾਂ 40,000 ਰੁਪਏ ਲੈਣ ਦੇਣਾ, 75 77 ਵਾਲੀ। ਇਹ ਵੀ ਸੀ ਵੀਰਾਵਲੀ ਦੇ ਸੀਮਨ ਦੀ ਆ, ਇਹ ਨਹੀਂ ਪਤਾ ਕਿਹੜੇ ਦੀ ਆ। ਇਹ ਰੁਸਤਮ ਹਿੰਦ ਦੀ ਕੱਟੀ ਰਹਿ ਗਈ। ਇਹ ਸਾਣ ਦੀ ਆ ਕੱਟੀ, ਪਿੰਡ 'ਚ ਸਾਣ ਰੱਖਿਆ ਹੋਇਆ ਸੀਗਾ। ਕੱਟੀਆਂ ਉਹਦੀਆਂ ਦੁੱਧ ਵਧੀਆ ਕੱਢਦੀਆਂ ਨੇਗੀਆਂ। ਤੇ ਉਹਦਾ ਆਪਾਂ ਸਾਣ ਦੀ ਵੀ ਪਹਿਲਾਂ ਆਪਾਂ ਦੇਖਿਆ ਹੋਇਆ ਸੀਗਾ, ਪਰ ਹੁਣ ਉਹ 7-8 ਮਹੀਨੇ ਹੋ ਗਏ ਸਾਣ ਵੇਚਤਾ। ਪਰ ਉਹਦੀਆਂ ਮੱਝਾਂ ਵੀ ਵੇਚੀਆਂ ਨੇ, ਮੱਝਾਂ ਵੀ ਦੇਖੀਆਂ ਨੇ ਉਹਦੀਆਂ, ਝੋਟੀਆਂ ਵੀ ਦੇਖੀਆਂ, ਦੁੱਧ ਤੇ ਆਈਆਂ ਹੋਈਆਂ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦਾ।